ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇਸੀ ਤੜਕਾ ਮੇਰੇ ਘਰ ਦਾ 'ਚ। ਅੱਜ ਆਪਾਂ ਸਬਜ਼ੀ ਬਣਾਵਾਂਗੇ ਸਵੰਜਣੇ ਦੀਆਂ ਫਲੀਆਂ ਦੀ। ਪੂਰੀ ਵੀਡੀਓ ਦੇਖਿਓ ਵੀ ਕਿਸ ਤਰ੍ਹਾਂ ਆਪਾਂ ਸਬਜ਼ੀ ਤਿਆਰ ਕਰੀ ਆ। ਇਸ ਤਰ੍ਹਾਂ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਆਪਾਂ ਨੇ ਆਲੂ ਪਾ ਕੇ ਸਬਜ਼ੀ ਬਣਾਈ ਆ। ਪਹਿਲਾਂ ਆਪਾਂ ਨੇ ਸਵੰਜਣੇ ਦੀਆਂ ਫਲੀਆਂ ਦਾ ਅਚਾਰ ਬਣਾਇਆ ਸੀ, ਅਚਾਰ ਵੀ ਬਹੁਤ ਵਧੀਆ ਬਣਿਆ ਸੀ ਤੇ ਤੁਸੀਂ ਅਚਾਰ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਲਾਈਕ ਕੀਤਾ। ਉਸੇ ਤਰ੍ਹਾਂ ਤੁਸੀਂ ਇਸ ਵੀਡੀਓ ਨੂੰ ਵੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਕੌਣ-ਕੌਣ ਸਵੰਜਣੇ ਦੀ ਫਲੀਆਂ ਦੀ ਸਬਜ਼ੀ ਤੇ ਅਚਾਰ ਇਸ ਤਰ੍ਹਾਂ ਤਿਆਰ ਕਰਦਾ ਏ। ਸਭ ਤੋਂ ਪਹਿਲਾਂ ਆਪਾਂ ਸਵੰਜਣੇ ਦੀ ਫਲੀਆਂ ਨੂੰ ਧੋ ਲਿਆ ਸੀ। ਧੋਣ ਤੇ ਬਾਅਦ ਆਪਾਂ ਨੇ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਸੁਕਾ ਲਿਆ ਤੇ ਹੁਣ ਇਹਨਾਂ ਨੂੰ ਕੱਟ ਕਰ ਲਿਆ ਸੀ। ਆਪਾਂ ਨੇ ਇਸ ਤਰ੍ਹਾਂ ਇਹਨਾਂ ਦੇ ਪੀਸ ਕੱਟ ਕੀਤੇ ਨੇ। ਸਾਈਜ਼ ਆਪਾਂ ਆਪਣੇ ਹਿਸਾਬ ਨਾਲ ਰੱਖ ਸਕਦੇ ਹਾਂ। ਜਿਹੜੀ ਇਹਨਾਂ ਦੀ ਥੋੜੀ ਹਾਰਡ ਸਕਿਨ ਹੁੰਦੀ ਆ, ਉਸ ਨੂੰ ਆਪਾਂ ਨੇ ਛਿੱਲ ਕੇ ਉਤਾਰ ਦਿੱਤਾ ਸੀ। ਇੱਕ ਆਪਾਂ ਨੇ ਲਸਣ ਲਿਆ ਹੈ, ਦੋ ਤੋਂ ਤਿੰਨ ਆਪਾਂ ਨੇ ਪਿਆਜ਼ ਲਏ ਨੇ, ਇੱਕ ਬੜਾ ਲਾਲ ਟਮਾਟਰ ਲਿਆ ਹੈ, ਦੋ ਆਲੂ ਲਏ ਨੇ ਤੇ ਮਿਰਚ ਆਪਾਂ ਆਪਣੇ ਹਿਸਾਬ ਨਾਲ ਲੈ ਸਕਦੇ ਹਾਂ। ਇੱਕ ਪਾਸੇ ਆਪਾਂ ਨੇ ਗੈਸ ਤੇ ਪਾਣੀ ਗਰਮ ਹੋਣ ਲਈ ਰੱਖਿਆ ਹੈ। ਉਸ ਵਿੱਚ ਆਪਾਂ ਨੇ ਅੱਧਾ ਚਮਚ ਨਮਕ ਲਿਆ ਹੈ ਤੇ ਅੱਧਾ ਚਮਚ ਹਲਦੀ ਲਈ ਆ। ਹੁਣ ਆਪਾਂ ਕੱਟੀ ਹੋਈਆਂ ਫਲੀਆਂ ਨੂੰ ਇਸ ਗਰਮ ਪਾਣੀ ਵਿੱਚ ਪਾਵਾਂਗੇ ਤੇ ਪਾਣੀ 'ਚ ਪਾਉਣ ਤੋਂ ਬਾਅਦ ਆਪਾਂ ਪੰਜ ਤੋਂ ਸੱਤ ਮਿੰਟ ਤੱਕ ਇਸ ਨੂੰ ਸੇਕ ਲਗਾਵਾਂਗੇ ਤੇ ਚੰਗੀ ਤਰ੍ਹਾਂ ਉਬਾਲ ਲਵਾਂਗੇ। ਅਚਾਰ ਵਾਲੀ ਵੀਡੀਓ ਤੇ ਮੈਨੂੰ ਮੇਰੀ ਕਈ ਭੈਣਾਂ ਦੇ ਕਮੈਂਟ ਆਏ ਸੀ ਵੀ ਸਾਨੂੰ ਇਹ ਫਲੀਆਂ ਕਿੱਥੋਂ ਮਿਲਦੀਆਂ ਨੇ ਤੇ ਆਪਾਂ ਇਹਨਾਂ ਨੂੰ ਕਿੱਥੋਂ ਲੈ ਸਕਦੇ ਹਾਂ। ਇਹ ਵੈਸੇ ਤਾਂ ਇੱਕ ਜੰਗਲੀ ਪੌਦਾ ਏ, ਸੜਕਾਂ ਵਗੈਰਾ ਤੇ ਆਮ ਉੱਗਿਆ ਹੋਇਆ ਮਿਲਦਾ ਆਪਾਂ ਨੂੰ। ਇਹਦੇ ਬਹੁਤ ਜ਼ਿਆਦਾ ਬੈਨੀਫਿਟ ਨੇ। ਪਹਿਲਾਂ ਤਾਂ ਬਹੁਤ ਘੱਟ ਲੋਕਾਂ ਨੂੰ ਪਤਾ ਸੀ ਇਹਦੇ ਗੁਣਾਂ ਬਾਰੇ, ਹੁਣ ਤਾਂ ਬਹੁਤ ਜ਼ਿਆਦਾ ਲੋਕਾਂ ਨੂੰ ਪਤਾ ਇਹਦੇ ਬਾਰੇ ਵੀ ਇਹਦੇ ਕਿਆ ਗੁਣ ਨੇ। ਇਹ ਸਾਨੂੰ ਹਜ਼ਾਰਾਂ ਹੀ ਬਿਮਾਰੀਆਂ ਤੋਂ ਬਚਾਉਂਦਾ ਏ। ਕਿਸੇ ਵੀ ਰੂਪ ਵਿੱਚ ਇਹਨੂੰ ਖਾਣਾ ਚਾਹੀਦਾ ਹੈ। ਜਿਸ ਤਰ੍ਹਾਂ ਇਹਦੇ ਪੱਤੇ, ਮੈਂ ਹਰ ਸਬਜ਼ੀ ਵਿੱਚ ਇਹਦੇ ਪੱਤੇ ਪਾਉਂਦੀ ਹਾਂ, ਪੱਤੇ ਵੀ ਆਪਾਂ ਕੱਟ ਕੇ ਪਾ ਸਕਦੇ ਹਾਂ। ਇਹਦੀਆਂ ਫਲੀਆਂ ਵਗੈਰਾ ਹੋਏ, ਫੁੱਲ ਹੋਏ, ਉਹਨਾਂ ਦੀ ਸਬਜ਼ੀ ਬਣਦੀ ਆ। ਜਿਸ ਤਰ੍ਹਾਂ ਵੀ ਹੋ ਸਕੇ ਇਸ ਨੂੰ ਖਾਣਾ ਚਾਹੀਦਾ ਹੈ। ਹੁਣ ਤਾਂ ਇਹਦੀਆਂ ਫਲੀਆਂ ਆਮ ਮੰਡੀ ਵਿੱਚ ਵੀ ਮਿਲ ਜਾਂਦੀਆਂ ਨੇ ਅਤੇ ਇਹਦੇ ਪਿੰਡਾਂ ਵਿੱਚ ਵੀ ਬਹੁਤ ਜ਼ਿਆਦਾ ਪੰਚਾਇਤਾਂ ਨੇ ਬਹੁਤ ਜ਼ਿਆਦਾ ਪੌਦੇ ਲਗਾਏ ਨੇ ਇਹਦੇ, ਅਤੇ ਨਰਸਰੀ ਤੋਂ ਸਾਨੂੰ ਆਮ ਇਹ ਪੌਦਾ ਮਿਲ ਜਾਂਦਾ ਹੈ। ਸਾਨੂੰ ਜ਼ਰੂਰ ਇੱਕ ਪੌਦਾ ਇਹਦਾ ਲੈ ਕੇ ਆਪਣੇ ਘਰ 'ਚ ਲਗਾਉਣਾ ਚਾਹੀਦਾ ਹੈ, ਕਿਉਂਕਿ ਦਵਾਈਆਂ ਨਾਲ ਤੇ ਤਾਂ ਇਹ ਸਸਤਾ ਹੀ ਪੈਂਦਾ ਹੈ ਅਤੇ ਸਾਨੂੰ ਜ਼ਰੂਰ ਇਹ ਖਾਣਾ ਚਾਹੀਦਾ ਹੈ। ਫਲੀਆਂ ਨੂੰ ਪੰਜ ਤੋਂ ਸੱਤ ਮਿੰਟ ਹੋ ਗਏ ਆਪਣੀਆਂ ਨੂੰ, ਆਪਾਂ ਚੰਗੀ ਤਰ੍ਹਾਂ ਉਬਾਲੀ ਦੇ ਲਈ। ਹੁਣ ਆਪਾਂ ਨੇ ਇਹਨਾਂ ਨੂੰ ਬਾਹਰ ਕੱਢ ਲਿਆ ਅਤੇ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਰੱਖ ਦੇਵਾਂਗੇ ਤਾਂ ਜੋ ਇਹਦਾ ਪਾਣੀ ਬਿਲਕੁਲ ਨਿਚੜ ਜਾਵੇ। ਹੁਣ ਆਪਾਂ ਦੂਸਰੇ ਪਾਸੇ ਤੜਕਾ ਤਿਆਰ ਕਰਾਂਗੇ। ਤੜਕਾ ਲਗਾਉਣ ਲਈ ਆਪਾਂ ਗੈਸ 'ਤੇ ਇੱਕ ਕੜਾਹੀ ਰੱਖਾਂਗੇ ਅਤੇ ਉਸ ਵਿੱਚ ਆਪਾਂ ਨੇ ਸਰ੍ਹੋਂ ਦਾ ਤੇਲ ਲਿਆ ਏ। ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਕਾੜ ਲਾਂਗੇ।
ਜਦੋਂ ਤੱਕ ਤੇਲ ਗਰਮ ਹੁੰਦਾ ਹੈ, ਉਦੋਂ ਤੱਕ ਆਪਾਂ ਇਹਦਾ ਮਸਾਲਾ ਤਿਆਰ ਕਰ ਲਾਂਗੇ। ਆਪਾਂ ਨੇ ਸਾਬਤ ਮਸਾਲਾ ਲਿਆ ਹੈ, ਧਨੀਆ, ਕੁਛ ਲੌਂਗ, ਕਾਲੀ ਮਿਰਚ, ਇਲਾਇਚੀ, ਜੀਰਾ। ਹੁਣ ਆਪਾਂ ਇਸ ਨੂੰ ਥੋੜ੍ਹਾ ਜਿਹਾ ਦਰਦਰਾ ਕਰਕੇ ਪੀਸ ਲਵਾਂਗੇ। ਇਸ ਮਸਾਲੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਸ ਵਿੱਚ ਕੱਟਿਆ ਹੋਇਆ ਲਸਣ ਪਾਵਾਂਗੇ। ਲਸਣ ਨੂੰ ਬਰਾਊਨ ਹੋਣ ਤੱਕ ਭੁੰਨ ਲਵਾਂਗੇ ਆਪਾਂ। ਲਸਣ ਭੁੱਜ ਗਿਆ। ਹੁਣ ਅੱਧਾ ਚਮਚਾ ਆਪਾਂ ਨੇ ਇਸ ਵਿੱਚ ਰਾਈ ਪਾਈ ਆ। ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਰਾਈ ਤੇ ਲਸਣ ਬਿਲਕੁਲ ਭੁੱਜ ਗਏ। ਹੁਣ ਆਪਾਂ ਇਸ ਵਿੱਚ ਕੱਟੇ ਹੋਏ ਪਿਆਜ਼ ਪਾਵਾਂਗੇ। ਪਿਆਜ਼ ਨੂੰ ਆਪਾਂ ਥੋੜ੍ਹੀ ਦੇਰ ਤੱਕ ਫਰਾਈ ਹੋਣ ਦੇਵਾਂਗੇ। ਥੋੜ੍ਹੀ ਦੇਰ ਆਪਾਂ ਨੇ ਪਿਆਜ਼ ਨੂੰ ਸੇਕ ਲਵਾ ਲਿਆ। ਹੁਣ ਇਸ ਵਿੱਚ ਆਪਾਂ ਕੱਟੇ ਹੋਏ ਆਲੂ ਪਾਵਾਂਗੇ। ਆਲੂਆਂ ਨੂੰ ਵੀ ਆਪਾਂ ਪਿਆਜ਼ ਵਿੱਚ ਫਰਾਈ ਕਰਾਂਗੇ ਤਾਂ ਜੋ ਆਲੂ ਕੱਚੇ ਨਾ ਰਹਿਣ। ਆਲੂ ਤੇ ਪਿਆਜ਼ ਫਰਾਈ ਹੋਣ ਤੇ ਬਾਅਦ ਆਪਾਂ ਲਾਲ ਟਮਾਟਰ ਪਾਵਾਂਗੇ। ਥੋੜ੍ਹੀ ਦੇਰ ਤੱਕ ਆਪਾਂ ਇਸੇ ਤਰ੍ਹਾਂ ਇਹਨਾਂ ਨੂੰ ਭੁੰਨਾਂਗੇ। ਆਲੂ ਤੇ ਪਿਆਜ਼ ਆਪਣੇ ਗੋਲਡਨ ਬਰਾਊਨ ਹੋਣ ਲੱਗ ਗਏ। ਹੁਣ ਇਸ ਵਿੱਚ ਆਪਾਂ ਕੱਟੇ ਹੋਏ ਲਾਲ ਟਮਾਟਰ ਪਾਵਾਂਗੇ। ਇਹ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਾਂ ਨੇ ਇਸ ਵਿੱਚ ਨਮਕ ਪਾਇਆ ਹੈ। ਨਮਕ ਦਾ ਮੈਂ ਡੇਢ ਚਮਚਾ ਲਿਆ ਹੈ। ਥੋੜ੍ਹੀ ਦੇਰ ਤੱਕ ਆਪਾਂ ਇਸੇ ਤਰ੍ਹਾਂ ਇਹਨਾਂ ਨੂੰ ਭੁੰਨਾਂਗੇ।
ਹੁਣ ਇਸ ਵਿੱਚ ਆਪਾਂ ਫਲੀਆਂ ਪਾਵਾਂਗੇ। ਫਲੀਆਂ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ ਇਹਨਾਂ ਨੂੰ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਸ ਵਿੱਚ ਮਸਾਲੇ ਪਾਵਾਂਗੇ। ਸਾਬਤ ਜੀਰਾ ਲਿਆ ਆਪਾਂ ਨੇ ਤੇ ਜੋ ਮਸਾਲਾ ਆਪਾਂ ਨੇ ਪੀਸਿਆ ਸੀ ਉਹ ਲਿਆ ਹੈ। ਜੋ ਹਰੀਆਂ ਮਿਰਚਾਂ ਆਪਾਂ ਨੇ ਪੀਸੀਆਂ ਸੀ ਉਹ ਪਾਈਆਂ ਵਿੱਚ। ਅੱਧਾ ਚਮਚਾ ਆਪਾਂ ਲਾਲ ਮਿਰਚ ਪਾਵਾਂਗੇ। ਅੱਧਾ ਚਮਚਾ ਆਪਾਂ ਹਲਦੀ ਪਾਇਆ। ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਮਸਾਲਾ ਆਪਣਾ ਬਹੁਤ ਵਧੀਆ ਤਿਆਰ ਹੋ ਗਿਆ। ਹੁਣ ਆਪਾਂ ਗੈਸ ਨੂੰ ਸਿਮ ਕਰ ਦਾਂਗੇ। ਦੋ ਤੋਂ ਚਾਰ ਮਿੰਟ ਤੱਕ ਆਪਾਂ ਢੱਕ ਕੇ ਸੇਕ ਲਗਾਵਾਂਗੇ। ਦੋ ਤੋਂ ਚਾਰ ਮਿੰਟ ਦੇ ਵਿੱਚ ਵੀ ਸਬਜ਼ੀ ਆਪਣੀ ਬਿਲਕੁਲ ਬਣ ਜਾਏਗੀ। ਢੱਕਣ ਚੱਕ ਕੇ ਆਪਾਂ ਦੁਬਾਰਾ ਦੇਖਾਂਗੇ ਤੇ ਸਬਜ਼ੀ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਹੁਣ ਆਪਾਂ ਆਲੂ ਨੂੰ ਭੰਨ ਕੇ ਦੇਖਾਂਗੇ। ਆਲੂ ਤੇ ਫਲੀਆਂ ਬਿਲਕੁਲ ਤਿਆਰ ਹੋ ਗਈਆਂ।
ਸਬਜ਼ੀ ਆਪਣੀ ਬਣ ਗਈ, ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਇਸ ਤਰ੍ਹਾਂ ਇੱਕ ਵਾਰ ਜ਼ਰੂਰ ਟਰਾਈ ਕਰਿਓ, ਸਬਜ਼ੀ ਬਣਾ ਕੇ ਦੇਖਿਓ, ਬਹੁਤ ਵਧੀਆ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਬੱਚੇ ਵੀ ਖੁਸ਼ ਹੋ ਕੇ ਸਬਜ਼ੀ ਖਾਂਦੇ ਨੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਚੈਨਲ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੇ ਨਵੀਂ ਵੀਡੀਓ ਜਲਦੀ ਲੈ ਕੇ ਆਵਾਂਗੇ।